ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ 82 ਜਿਹੜੀ 22 11 2024 ਅੰਡਰ ਸੈਕਸ਼ਨ 103 190 ਬੀ ਐਨ ਐਸ ਦਰਜ ਹੋਈ ਸੀ ਉਹਦੇ ਟੋਟਲ 3 ਦੋਸ਼ੀ ਗ੍ਰਿਫਤਾਰ ਕਰ ਲਏ ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ ਹੈ ਪਹਿਲਾਂ ਦਾ ਹੀ ਗ੍ਰਿਫਤਾਰ ਸੀ 22 11 ਦਾ ਅਸ਼ੀਸ਼ ਕੁਮਾਰ ਇਹਨੂੰ ਵੀ ਕੱਲ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ ਹੀ ਗ੍ਰਿਫਤਾਰ ਕੀਤਾ ਜੀ ਤੇ ਇਹ ਝਗੜਾ ਹੋਇਆ ਸੀ ਕੋਟ ਖਾਲਸਾ ਦੇ ਏਰੀਆ ਚ ਕੋਟ ਖਾਲਸਾ ਦੇ ਏਰੀਆ ਚ ਝਗੜਾ ਹੋਇਆ ਸੀਗਾ ਜੀ 21 11 24 ਨੂੰ ਦੀ ਰਾਤ ਨੂੰ ਤੇ ਉਹਦੇ ਚ ਜਿਹੜਾ ਹੈਗਾ ਗੌਰਵ ਕੁਮਾਰ ਹੈਗਾ ਇਹ ਇਹਦਾ ਪੰਜੇ ਅਣਪਛਾਤੇ ਲੋਕਾਂ ਨਾਲ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ 10:30 ਵਜੇ ਉਸ ਤੋਂ ਬਾਅਦ ਹੈ 11:15 ਪਾਉਣੇ 12 ਵਜੇ ਆਪਣੇ ਦੋਸਤ ਸਾਗਰ ਨਾਲ ਦੋਦਲੈਨ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ ਉਹਨਾਂ ਨੇ ਉਹਦੇ ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ ਉਹਦੀ ਡੈਥ ਹੋ ਗਈ ਤੇ ਜਿਹੜੇ ਦੋ ਅਸੀਂ ਹੁਣ ਕੱਲ ਰਏ ਸੀ ਤੋਂ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ ਤੇ ਇਹ ਇਨ੍ਹਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ ਇਹ ਤੋਂ ਇੱਕ ਪਿਛੇ ਬ੍ਰਾਹਮ ਦੋਈ ਹੈ ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ ਅ ਦਰਪਨ ਆਸ਼ੀਸ਼ ਤੇ ਸਨੀ ਇਹ ਰਿਟੇਲ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਜੀ ਤੇ ਜਿਹੜਾ ਆਸ਼ੀਸ਼ ਹੈ ਉਹਦੇ ਤੇ ਇੱਕ ਐਫਆਈਆ ਨੰਬਰ 50 ਹੈਗੀ ਹੈ ਪੁਲਿਸ ਸਟੇਸ਼ਨ ਨੀ ਡਿਵੀਜ਼ਨ 145 2023 ਦੀ 295 323 ਆਈਪੀਸੀ ਸਰ ਇਹਨਾਂ ਨੂੰ ਰਜਿਸਟਰ ਕੀ ਸੀ ਉਹ ਹੋਰ ਵੀ ਬੰਦੇ ਨਾਮਿਨੇਟ ਕੀਤੇ ਆ ਅਨ ਆਈਡੈਂਟੀਫਾਈਡ ਹਲੇ ਬਜਾਰ ਅਨਜੇਸ਼ ਸਨੂਪ ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਫੜੇ ਜਾਣਗੇ ਤੇ ਅਸੀਂ ਦੱਸ ਸਕਾਂਗੇ ਸਰ ਇਹਨਾਂ ਨੇ ਦੱਸਿਆ ਨਹੀਂ ਵੀ ਕਿਉਂ ਕੀਤਾ ਝਗੜਾ ਕਿਸ ਕਾਰਨ ਤੋਂ ਸ਼ੁਰੂ ਹੋਇਆ ਸੀ ਇਹ ਬੇਸਿਕਲੀ ਜਿਹੜਾ ਹੈਗਾ ਗੌਰਵ ਹੈ ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਉਹਦੇ ਨਾਲ ਐਸੋਸੀਏਟਿਡ ਸੀਗੇ ਚਾਰ ਪੰਜ ਮਿੰਟ ਸਰ ਉਹ ਹਲੇ ਅਸੀਂ ਹੁਚਗਿਚ ਕਰ ਰਹੇ ਹਾਂ ਪਰ ਉਹ ਕਹਿੰਦੇ ਕਿ ਸਾਡਾ ਕੋਈ ਫਰੈਂਡ ਹੈਗਾ ਉਹਨਾਂ ਨਾਲ ਸਾਡਾ ਝਗੜਾ ਸੀ ਸਰਕੋਂ ਤੋਂ ਕਿੰਨੇ ਨੋਜ਼ਵਾਨਾਂ ਦਾ ਜਿਹੜਾ ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ ਤੇ ਉਹ ਜਿੰਨਿਆਂ ਦੀ ਗ੍ਰਿਫਤਾਰੀ ਮਿਲਦੀ ਸਾਡੇ ਹਾਲੇ ਅਸੀਂ 3 ਰੈਸਟ ਕੀਤੇ ਹੈ ਜੀ ਤੇ ਉਹਨਾਂ ਚੋਂ ਇੱਕ ਤਾਂ 22 ਤਰੀਕ ਨੂੰ ਅਰੈਸਟ ਹੋ ਗਿਆ ਸੀ ਉਸੇ ਰਾਤ ਨੂੰ ਉਹ ਤੇ ਦੋ ਅਸੀਂ ਕੱਲ ਕੀਤੇ ਇੱਕ ਐਫਆਈਆ ਨੰਬਰ 132 1311 2023 ਦੀ ਅੰਡਰ ਸੈਕਸ਼ਨ 302 307 ਤੇ ਦਾ ਕਰਾਸ ਕੇਸ ਆਰਡ ਨੰਬਰ 38 ਡੇਟਿਡ 81 2024 ਉਹਦੇ ਵਿੱਚ ਅ ਪਹਿਲਾਂ ਵੀ ਅਸੀਂ 24 ਅਕਿਊਜ਼ ਅਰੈਸਟ ਕਰ ਚੁੱਕੇ ਹਾਂ ਇੱਕ ਅਸੀਂ ਹੁਣ ਕੱਲੀ ਇੱਕ ਅਕਿਊਜ਼ ਰੈਸ ਕੀਤਾ ਹੋਇਆ ਨਵਦੀਪ ਸਿੰਘ ਲਾਇ ਸ਼ੇਰਾ ਇਹਦੀ ਉਮਰ 32 ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕਦਮੇ ਆਲਰੇਡੀ ਚੱਲ ਰਹੇ ਐ ਉਹਨਾਂ ਪੰਜ ਮੁਕਦਮਿਆਂ ਚੋਂ ਇਹ ਦੋ ਮੁਕਦਮੇ ਐ ਕੇਐਫਆਈਆ ਨੰਬਰ 68 ਐ ਉਹ ਤੇ ਐਫਆਈਆ ਨੰਬਰ 193 ਅ ਐ ਡ ਅ ਈ ਡਿਵੀਜ਼ਨ ਦੀ ਹੈਗੀ 68 ਤੇ ਉਦੇ ਚ ਹੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਵੀ ਪੀਓ ਹੈਗਾ ਜੀ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਮਕਦਮੇ ਵਿੱਚ 6 ਪਿਸਤੂਲ ਤੇ ਇੱਕ ਰਾਈਫਲ ਤੇ 24 ਕਯੂਜ਼ਡ ਪਹਿਲਾਂ ਹੀ ਅਸੀਂ 24 ਕਯੂਜ਼ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ 6 ਪਿਸਤੂਲ ਦੀ ਸਰ ਕਿਹੜਾ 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 ਲੋਕ ਚਿਤਾਰਾ ਤੁਸੀਂ ਦੱਸੋ ਜੀ ਕਿ ਕਿਹਦੇ ਪਰ ਕਿਹੜਾ ਕੀ ਇਹਨੂੰ ਫਾਈਲ ਨਹੀਂ ਕੀਤਾ ਸੀ ਜੇ ਕਿਹੜੀ ਵਾਰ ਮਰਡਰ ਦੀ ਸੀਗੀ ਦੀ 302 300 ਸਭ ਦੀ